ਸਵਾਗਤ ਹੈ ਜੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਆਪਣੇ ਵਿਸ਼ੇ ਤੋਂ ਥੋੜਾ ਜਿਹਾ ਹਟ ਕੇ ਅੱਜ ਵੀਡੀਓ ਬਣਾ ਰਹੇ ਹਾਂ, ਕਿਉਂ ਤੁਹਾਨੂੰ ਤਾਂ ਪਤਾ ਆਪਾਂ ਟਰੈਵਲ ਬਲੌਗ ਬਣਾਉਂਦੇ ਹਾਂ, ਬਟ ਅੱਜ ਆਪਾਂ ਇੱਕ ਮਹਾਨ ਸ਼ਖਸੀਅਤ ਨੂੰ ਮਿਲਣ ਲਈ ਆਏ ਸੀਗੇ ਜੋ ਨੇਚਰ ਨਾਲ ਬਹੁਤ ਪਿਆਰ ਕਰਦੇ ਨੇ, ਤੇ ਉਹਨਾਂ ਨੇ ਇੱਕ ਇਹੋ ਜਿਹਾ ਪ੍ਰੋਜੈਕਟ ਲਗਾਇਆ ਜੋ ਪਰਾਲੀ ਤੋਂ ਆਪਣਾ ਜੋ ਛੁਟਕਾਰਾ ਕਰਨ ਲਈ ਜੋ ਸਰਕਾਰ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਉਪਰਾਲਾ ਕਰਿਆ ਸੀਗਾ, ਤੇ ਸਭ ਤੋਂ ਪਹਿਲਾ ਪ੍ਰੋਜੈਕਟ ਇਹਨਾਂ ਨੇ ਹੀ ਆਪਣੇ ਘਰ ਲਗਵਾਇਆ ਸੀਗਾ। ਤੇ ਇਹ ਨੇਚਰ ਨੂੰ ਪਿਆਰ ਕਰਨ ਵਾਲੇ ਸ਼ਖਸ ਨੇ, ਤੇ ਆਓ ਤੁਹਾਨੂੰ ਮਿਲਾਉਂਦੇ ਹਾਂ ਉਹਨਾਂ ਦੇ ਨਾਲ। ਤੇ ਮਿਲੋ ਜੀ ਸਰਦਾਰ ਅਜਮੇਰ ਸਿੰਘ ਉੱਪਲ, ਪਿੰਡ ਸਵਾਜਪੁਰਾ ਤੋਂ।
ਸਤਿ ਸ਼੍ਰੀ ਅਕਾਲ ਜੀ।
ਤੇ ਸਭ ਤੋਂ ਪਹਿਲਾਂ ਤੁਹਾਨੂੰ ਤੁਸੀਂ ਆਪਣੇ ਬਾਰੇ ਦੱਸੋ।
ਮੈਂ ਅਜਮੇਰ ਸਿੰਘ ਜੀ, ਪਿੰਡ ਸਵਾਜਪੁਰੇ ਦਾ ਮੈਂ ਕਿਸਾਨ ਆ ਜੀ। ਮੈਂ ਦੋ ਹਜ਼ਾਰ ਸਤਾਰਾਂ ਤੋਂ ਆਪਣੇ ਖੇਤ ਵਿੱਚ ਪਰਾਲੀ ਨੂੰ ਅੱਗ ਨਹੀਂ ਲਾਈ। ਪਰਾਲੀ ਨੂੰ ਅੱਗ ਨਾ ਲਾਉਣ ਕਰਕੇ ਅਸੀਂ ਸੋਚਦੇ ਵੀ ਪਰਾਲੀ ਦਾ ਕੋਈ ਹੱਲ ਹੋਵੇ। ਚਲੋ ਮੈਂ ਇੱਕ ਐਨ ਜੀ ਓ 'ਚ ਜਲਾਲਦੀਵਾਲ ਗਦਰੀ ਬਾਬਾ ਦੁੱਲਾ ਸਿੰਘ ਗਿਆਨੀ ਨਿਹਾਲ ਸਿੰਘ ਚੈਰੀਟੇਬਲ ਟਰਸਟ ਆ ਜਲਾਲਦੀਵਾਲ, ਉਹਨਾਂ ਨਾਲ ਮੈਂ ਐਨ ਜੀ ਓ 'ਚ ਡਾਕਟਰ ਸਾਹਿਬ ਨਾਲ ਕੰਮ ਲੱਗ ਗਿਆ ਕਰਨ। ਚਲੋ ਉਹਨਾਂ ਕੋਲ ਵੀ ਸਾਡੇ ਕੋਲ ਮਸ਼ੀਨਰੀ ਜਾਣੀ ਅੱਠ ਨੌ ਕਰੋੜ ਦੀ ਮਸ਼ੀਨਰੀ ਵੀ ਆਈ ਵੀ ਆ, ਵੀ ਜਿਹੜੇ ਕਿਸਾਨ ਪਰਾਲੀ ਨੂੰ ਅੱਗ ਨਹੀਂ ਲਾਉਂਦੇ, ਜਿਵੇਂ ਟਰੈਕਟਰ ਆ, ਰੋਟਾਵੇਟਾ, ਪਟਾਵੇਂ ਵਾਲਾ, ਖਾਸੀ ਮਸ਼ੀਨਰੀ ਆਈ ਵੀ ਹੈਗੀ ਢਾਈ ਤਿੰਨ ਸੌ ਮਸ਼ੀਨ। ਤੇ ਉਹਦੇ ਵਿੱਚ ਹੀ ਅਸੀਂ ਇਹ ਗੋਬਰ ਗੈਸ ਲਵਾਇਆ ਸੀਗਾ ਜੀ ਦੋ ਹਜ਼ਾਰ ਉੱਨੀ 'ਚ। ਇਸ ਦੇ ਵਿੱਚ ਅਠਾਰਾਂ ਉੱਨੀ ਕੁਇੰਟਲ ਪਰਾਲੀ ਪੈਂਦੀ ਆ ਜੀ, ਇੱਕ ਏਕੜ ਦੀ ਪਰਾਲੀ ਪੈ ਜਾਂਦੀ ਆ ਜੀ, ਤੇ ਤੀਹ ਤੋਂ ਪੈਂਤੀ ਹਜ਼ਾਰ ਲੀਟਰ ਪਾਣੀ ਪੈ ਜਾਂਦਾ, ਦਸ ਬਾਰਾਂ ਕੁਇੰਟਲ ਗੋਹਾ ਪੈ ਜਾਂਦਾ ਗਾ। ਠੀਕ ਹੈ ਜੀ। ਉਹ ਪਾ ਕੇ ਉਸ ਤੋਂ ਬਾਅਦ ਅਸੀਂ ਇਹਨੂੰ ਕੀ ਕਰਦੇ ਹਾਂ ਜੀ, ਚੱਲ ਪੈਂਦਾ ਗਾ। ਇਹਦੇ ਵਿੱਚੋਂ ਇਹਦੇ ਵਿੱਚ ਗੈਸ ਆਉਂਦੀ ਆ ਜੀ। ਇਹ ਅੱਠ ਨੌ ਫੁੱਟ ਡੂੰਘਾ ਜੀ ਖੂਹ, ਠੀਕ ਹੈ ਜੀ। ਇਹਦੇ ਵਿੱਚ ਗੈਸ ਆਉਣ ਨਾਲ ਥੱਲੇ ਇਹਦੇ ਪਾਣੀ ਪੈਂਦਾ ਗਾ ਤੇ ਵਿੱਚ ਗੈਸ ਉਹ ਤੋਂ ਬਾਅਦ ਰਸੋਈ 'ਚ ਜਾਂਦੀ ਆ।
ਹਾਂਜੀ
ਦੋ ਹਜ਼ਾਰ ਉੱਨੀ ਵਿੱਚ ਐਨ ਜੀ ਓ ਰਾਹੀਂ ਸਰਕਾਰ ਵੱਲੋਂ ਲੱਗਿਆ ਸੀਗਾ ਜੀ। ਮੇਰੇ ਤਾਂ ਚਲੋ ਬਿਲਕੁਲ ਫ੍ਰੀ ਲੱਗਿਆ ਸੀਗਾ ਜੀ। ਊਂ ਤਾਂ ਉਦੋਂ ਇਹਦੀ ਕੀਮਤ ਢਾਈ ਲੱਖ ਰੁਪਈਆ ਸੀਗੀ, ਜੇ ਹੁਣ ਲਵਾਉਣਾ ਤਾਂ ਚਾਰ ਲੱਖ ਆ, ਕਿਉਂ ਲੋਹਾ ਮਹਿੰਗਾ ਹੋ ਗਿਆ। ਠੀਕ ਹੈ ਜੀ। ਮੈਨੂੰ ਇਹਦਾ ਬਹੁਤ ਫਾਇਦਾ ਹੋਇਆ। ਤੇ ਨਾ ਸਰਕਾਰ ਨੇ ਵੀ, ਐਨ ਜੀ ਓ, ਡਾਕਟਰ ਸਾਹਿਬ ਨੇ ਵੀ, ਸਾਰਿਆਂ ਨੇ ਤੇ ਸਰਚ ਕੀਤੀ ਸੀ। ਤੇ ਪਹਿਲਾਂ ਇੱਕ ਵਾਰ ਇਹ ਡਿੱਗ ਵੀ ਪਿਆ ਸੀਗਾ, ਔਰ ਡਿੱਗਣ ਤੋਂ ਬਾਅਦ ਫਿਰ ਅਸੀਂ ਥੱਲੇ ਪਿੱਲਰ ਸਾਰ ਕੇ, ਕਿਉਂਕਿ ਵਜਨ ਬਹੁਤ ਹੋ ਜਾਂਦਾ, ਤੀਹ ਤੋਂ ਪੈਂਤੀ ਹਜ਼ਾਰ ਲੀਟਰ ਤਾਂ ਪਾਣੀ ਦਾ ਵਜਨ ਹੋ ਗਿਆ, ਅਠਾਰਾਂ ਉੱਨੀ ਕੁਇੰਟਲ ਪਰਾਲੀ ਹੋ ਗਈ, ਦਸ ਬਾਰਾਂ ਕੁਇੰਟਲ ਗੋਹਾ ਹੋ ਗਿਆ।
ਹਾਂਜੀ
ਇਹਦਾ ਸਾਨੂੰ ਐਂ ਬਹੁਤ ਜ਼ਿਆਦਾ ਫਾਇਦਾ ਹੈਗਾ ਜੀ। ਇੱਕ ਤਾਂ ਅਸੀਂ ਇੱਕ ਏਕੜ ਨੂੰ ਅੱਗ ਨਹੀਂ ਲਾਈ ਖੇਤ ਨੂੰ, ਠੀਕ ਹੈ ਜੀ, ਉਹ ਤੋਂ ਪ੍ਰਦੂਸ਼ਣ ਤੋਂ ਬਚ ਗਏ, ਇੱਕ ਕਿੱਲੇ ਦੀ ਪਰਾਲੀ ਸਾਂਭੀ ਗਈ। ਫਿਰ ਉਸ ਤੋਂ ਬਾਅਦ ਸਾਨੂੰ ਰਸੋਈ ਦੇ ਵਿੱਚ ਤੇਰਾਂ ਮਹੀਨੇ ਚੱਲ ਜਾਂਦਾ ਜੀ। ਇੱਕ ਵਾਰ ਪਰਾਲੀ ਪਾ ਕੇ ਤੇਰਾਂ ਮਹੀਨੇ ਗੈਸ ਨਹੀਂ ਮੁੱਕਦੀ ਹੈ।
ਤੇਰਾਂ ਮਹੀਨੇ ਚੱਲਦਾ।
ਹਾਂਜੀ, ਯਾਨੀ ਸਿਆਲਾਂ ਦੇ ਵਿੱਚ ਥੋੜ੍ਹੀ ਜਿਹੀ ਘੱਟ ਬਣਦੀ ਆ, ਗਰਮੀਆਂ 'ਚ ਬਹੁਤ ਜ਼ਿਆਦਾ ਬਣੀ ਜਾਂਦੀ। ਗਰਮੀਆਂ 'ਚ ਤਾਂ ਇਹ ਭਰ ਕੇ ਓਵਰਫਲੋ ਥੱਲੇ ਦੀ ਉਹੀ ਹੋ ਜਾਂਦੀ। ਜਿਹੜੀ ਬਾਇਓਗੈਸ ਆ ਨਾ, ਜਦੋਂ ਪਾਣੀ ਵਿੱਚ ਦੀ ਉਹ ਹੁੰਦੀ ਆ, ਉਹਦਾ ਫਿਰ ਮੁਸਕ ਨਹੀਂ ਮਾਰਦਾ। ਜਿਹੜਾ ਪਾਣੀ ਦਾ ਮਤਲਬ ਇਹੀ ਆ ਖੂਹ ਦੇ ਵਿੱਚ ਇਹਨੂੰ ਸਿੱਟਣ ਦਾ ਪਲਾਂਟ, ਠੀਕ ਹੈ ਜੀ। ਜਦੋਂ ਗੈਸ ਘੱਟ ਬਣਨ ਲੱਗ ਜਾਂਦੀ ਆ, ਪਹਿਲਾਂ ਤਾਂ ਛੇ ਕੁ ਮਹੀਨੇ ਬਹੁਤ ਜ਼ਿਆਦਾ ਬਣਦੀ ਆ, ਜਦੋਂ ਗੈਸ ਘੱਟ ਬਣਨ ਲੱਗ ਜਾਂਦੀ ਫਿਰ ਅਸੀਂ ਥੱਲੇ ਦੀ ਇੱਥੋਂ ਦੀ ਪਾਣੀ ਪਾ ਦਿੰਦੇ ਆ, ਆਹ ਥੱਲੇ ਦੀ। ਇਹਦੀ ਵੈਸੇ ਤਾਂ ਜਬਰੈਲਿਕ ਐਸਿਡ ਖਾਦ ਬਣ ਜਾਂਦੀ ਆ ਆਹ, ਤੇ ਮਤਲਬ ਖੇਤਾਂ ਖੂਤਾਂ ਤੇ ਸਪਰੇਅ ਕਰਨ ਨੂੰ ਸਬਜ਼ੀਆਂ ਤੇ, ਜਿਹੜੀਆਂ ਆਪਾਂ ਔਰਗੈਨਿਕ ਸਬਜ਼ੀਆਂ ਤਿਆਰ ਕਰਦੇ ਆ, ਠੀਕ ਹੈ ਜੀ। ਇੱਥੋਂ ਦੀ ਪਾਈਪ ਲਾ ਕੇ ਮੋਟਰ ਜਦੋਂ ਪਾਣੀ ਪਾਉਣੇ ਆ, ਇਹ ਸਾਰਾ ਪਲਟੀ ਮਾਰ ਜਾਂਦਾ ਵਾ, ਠੀਕ ਹੈ ਜੀ। ਪਲਟੀ ਮਾਰਨ ਨਾਲ ਨਾ ਦੁਬਾਰਾ ਗੈਸ ਫੇਰ ਵੀਹ ਪੱਚੀ ਦਿਨ ਜਾਣੀ ਪੂਰੀ ਬਣਦੀ ਆ।
ਠੀਕ ਹੈ।
ਤੇ ਕੰਮ ਅਸੀਂ ਇਹ ਤੋਂ ਬਹੁਤ ਜ਼ਿਆਦਾ ਲੈ ਲੈਂਦੇ ਆ। ਇੱਕ ਤਾਂ ਇਹ ਤੋਂ ਜਿਬਰੈਲਿਕ ਐਸਿਡ ਖਾਦ ਜਿਹੜੀ ਆਪਾਂ ਕਿਸਾਨ ਪਾਥੀਆਂ ਭਿਉਂ ਕੇ ਜਾਂ ਸਪਰੇਅ ਕਰਦੇ ਆ ਸਬਜ਼ੀਆਂ ਤੇ, ਉਹ ਬਣ ਗਈ, ਠੀਕ ਹੈ ਜੀ।
ਠੀਕ ਹੈ। ਹਾਂਜੀ
ਇੱਕ ਪਰਾਲੀ ਦੀ ਖਾਦ ਬਣ ਗਈ, ਠੀਕ ਹੈ ਜੀ। ਦੋ ਤੇ ਤੀਜਾ ਸਾਨੂੰ ਗੈਸ ਮਿਲ ਗਈ, ਚੌਥਾ ਸਾਨੂੰ ਪ੍ਰਦੂਸ਼ਣ ਨਹੀਂ ਹੋਇਆ, ਠੀਕ ਹੈ ਜੀ।
ਹਾਂਜੀ ਹਾਂਜੀ। ਪੋਲੂਸ਼ਨ ਨਹੀਂ ਹੋਇਆ।
ਪਰਾਲੀ ਸਾਨੂੰ ਫ੍ਰੀ ਵਾਂਗੂ, ਪਰਾਲੀ ਦਾ ਕਿਸਾਨ ਆਪ ਜਿੰਨੀ
ਬਿਲਕੁਲ ਜੀ। ਤੇ ਇੱਕ ਮੈਨੂੰ ਦੱਸੋ ਵੀ ਇਹਦੇ 'ਚ ਇੱਕ ਵਾਰ 'ਚ ਕਿੰਨੇ ਏਕੜ ਤੱਕ ਦੀ ਪਰਾਲੀ ਪੈ ਜਾਂਦੀ ਹੈ?
ਇੱਕ ਏਕੜ ਦੀ ਪਰਾਲੀ ਪੈ ਜਾਂਦੀ ਹੈ ਜੀ।
ਇੱਕ ਏਕੜ ਤੱਕ ਪਰਾਲੀ ਪੈ ਜਾਂਦੀ ਹੈ।
ਜੇ ਕੁਤਰ ਕੇ ਪਾਉਣੇ ਤਾਂ ਇੱਕ ਏਕੜ ਦੀ ਪੈ ਜਾਂਦੀ ਹੈ, ਜੇ ਆਪਾਂ ਉਵੇਂ ਸਾਬਤੀ ਪਾਉਣੇ ਆ ਤਾਂ ਉਹਨੂੰ ਕੱਢਣ 'ਚ ਪ੍ਰੋਬਲਮ ਆਉਂਦੀ ਹੈ ਫਿਰ ਥੋੜ੍ਹੀ, ਜਦੋਂ ਆਪਾਂ ਬਾਰਾਂ ਤੇਰਾਂ ਮਹੀਨੇ ਬਾਅਦ ਕੱਢਦੇ ਆ ਨਾ, ਫਿਰ ਪੌਣੇ ਕੁ ਏਕੜ ਦੀ ਪੈ ਜਾਂਦੀ ਆ।
ਠੀਕ ਹੈ ਜੀ। ਠੀਕ ਹੈ।
ਹਾਂਜੀ
ਤੇ ਇੱਕ ਮੈਨੂੰ ਇਹ ਦੱਸੋ ਵੀ ਜੇ ਮੰਨ ਲਓ ਆਪਾਂ ਕਿਸੇ ਨੇ ਆਪਣੇ ਘਰ ਲਵਾਉਣਾ ਹੋਵੇ ਤਾਂ ਇਹਦੇ ਲਈ ਕੀ ਕਰਨਾ ਪਊਗਾ?
ਹਾਂਜੀ। ਇਹ ਮੈਂ ਤਾਂ ਡਾਕਟਰ ਸਾਹਿਬ ਉਹਨਾਂ ਨਾਲ ਐਨ ਜੀ ਓ 'ਚ ਕੰਮ ਕਰਦਾ ਸੀਗਾ ਜੀ, ਉਹਨਾਂ ਨੇ ਲਵਾਇਆ ਸੀਗਾ ਜੀ। ਜਾਂ ਉਹਦਾ ਕੋਈ ਐਨ ਜੀ ਓ ਨਾਲ ਸੰਪਰਕ ਕਰ, ਸਮਾਜ ਸੇਵੀ ਸੰਸਥਾ ਨਾਲ ਸੰਪਰਕ ਕਰਕੇ ਇਹ ਉਹ ਕਰ ਸਕਦਾ।
ਠੀਕ ਹੈ। ਠੀਕ।
ਪਹਿਲਾਂ ਤਾਂ ਚਲੋ ਮੈਂ ਇੱਧਰ ਹੀ ਸੀ, ਆਪਾਂ ਵੀ ਕਰਵਾ ਸਕਦੇ ਸੀ। ਹੁਣ ਮੇਰਾ ਵੀਜ਼ਾ ਬਦਲ ਗਿਆ, ਮੈਂ ਸਿਆਸਤ 'ਚ ਆ ਗਿਆ ਜੀ, ਉਹਦੇ ਕਰਕੇ ਥੋੜ੍ਹਾ ਜਿਹਾ ਹੁਣ ਮੇਰਾ ਇਹ ਕੰਮ ਨਹੀਂ ਖਿਆਲ ਜਿਹਾ ਘੱਟ ਗਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਚਲੋ।
ਹੁਣ ਵੈਸੇ ਮੈਂ ਖੇਤ ਵੀ ਅੱਗ ਉੱਗ ਅਜੇ ਵੀ ਨਹੀਂ ਲਾਈ ਮੈਂ, ਤੇ ਕੰਮ ਮੈਂ ਉਵੇਂ ਕਰੀ ਜਾਂਦਾ, ਜਾਣੀ ਉਹ ਦੂਜੀ ਲੋਕ ਸੇਵਾ।
ਹਾਂਜੀ ਹਾਂਜੀ। ਮਤਲਬ ਕੁਦਰ ਕੁਦਰਤ ਨਾਲ ਪਿਆਰ ਉਵੇਂ ਹੀ ਬਰਕਰਾਰ ਹੈ, ਬਸ ਥੋੜਾ ਜਿਹਾ ਵਿਸ਼ਾ ਅਲੱਗ ਹੋ ਗਿਆ।
ਹਾਂਜੀ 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 ਹਾਂਜੀ। ਬਾਕੀ ਜੀ ਜਿਹੜੇ ਲੋਕ ਸਬਜ਼ੀਆਂ ਲਾਉਂਦੇ ਆ, ਮੈਂ ਫ੍ਰੀ ਹੀ ਦੇ ਦਿੰਦਾ ਇਹ। ਕੋਈ ਜਬਰੈਲਿਕ ਐਸਿਡ ਵਾਲਾ ਉਹ ਪਾਣੀ ਲੈ ਕੇ ਜਾਣਾ ਫ੍ਰੀ, ਉਹ ਵੀ ਮੈਂ ਫ੍ਰੀ ਦੇ ਦਿੰਦਾ। ਕੋਈ ਵਿੱਚੋਂ ਉਹ ਲੈ ਕੇ ਜਾਣੀ ਹੈ ਖਾਦ ਖੂਦ, ਜਿਹੜਾ ਕੋਈ ਮਰਜ਼ੀ ਲੈ ਜਾਏ, ਫ੍ਰੀ ਦੇ ਦੇਣਾ, ਮੈਂ ਕੋਈ ਪੈਸੇ ਨਹੀਂ ਲੈਂਦਾ।
ਠੀਕ ਹੈ।
ਵੈਸੇ ਮੈਨੂੰ ਯੂਨੀਵਰਸਿਟੀ ਵਾਲਿਆਂ ਨੇ ਇਹ ਗੱਲ ਕਹੀ ਸੀ ਜਦੋਂ ਲਾਇਆ ਸੀ ਪਲਾਂਟ, ਵੀ ਜਿਹੜੀ ਆਹ ਚੀਜ਼ ਆ ਵੀ ਇਹ ਤੁਸੀਂ ਡੇਢ ਦੋ ਰੁਪਈਏ ਲੀਟਰ ਵੇਚ ਸਕਦੇ ਹੋ। ਮੈਂ ਕਦੇ ਕਿਸੇ ਤੋਂ ਪੈਸੇ ਨਹੀਂ ਲਏ ਜੀ, ਮੈਂ ਜਮਾਂ ਫ੍ਰੀ ਦੇ ਦਿੰਦਾ ਗਾ ਜੀ।
ਹਾਂ, ਮਤਲਬ ਵਿਸ਼ਾ ਸਮਾਜ ਸੇਵਾ ਵਾਲਾ ਹੀ ਰਿਹਾ ਤੁਹਾਡਾ, ਸਮਾਜ ਸੇਵਾ ਹੀ ਕਰਨ ਵਾਸਤੇ ਲਾਇਆ ਸੀਗਾ ਯਾਨੀ ਕਿ।
ਬਸ ਹਾਂ, ਸਮਾਜ ਸੇਵਾ ਵਾਲਾ ਹੀ ਰਿਹਾ। ਹਾਂਜੀ ਹਾਂਜੀ, ਵੀ ਲੋਕਾਂ ਨੂੰ ਇੱਧਰ ਨੂੰ ਆਉਣਾ ਚਾਹੀਦਾ। ਇਹਦਾ ਤਾਂ ਇੱਕ ਚੀਜ਼ ਹੋਰ ਵੀ ਹੈ ਜੀ, ਮੇਰਾ ਵੀ ਵੈਸੇ ਨਰੇਗਾ ਦਾ ਕਾਰਡ ਬਣਿਆ ਵਾ।
ਹਾਂਜੀ ਹਾਂਜੀ।
ਜੇ ਆਪਣੇ ਕਿਸਾਨ ਨਰੇਗਾ ਦੇ ਕਾਰਡ ਬਣਾ ਕੇ ਆਪਾਂ ਨਰੇਗਾ ਰਾਹੀਂ ਵੀ ਆਪਾਂ ਇਹ ਕੰਮ ਕਰ ਸਕਦੇ ਹਾਂ।
ਠੀਕ ਹੈ।
ਮਤਲਬ ਕਹਿਣ ਦਾ ਭਾਵ ਦਿਹਾੜੀ ਸਰਕਾਰ ਦਊ, ਕੰਮ ਆਪਾਂ ਆਪਦੇ ਕਰਾਂਗੇ। ਜੇ ਇਹੋ ਜਿਹੇ ਸਮਾਜ ਸੇਵੀ ਕੰਮ ਕਰਦੇ ਹਾਂ, ਪਤਾ ਹੀ ਨਹੀਂ ਕਈ ਅਫਸਰਾਂ ਨੂੰ ਵੀ ਨਹੀਂ ਪਤਾ ਜੀ, ਮੈਂ ਜਾ ਕੇ ਅਫਸਰਾਂ ਨੂੰ ਦੱਸ ਦਾਂਗਾ। ਫਿਰ ਦੂਜੀ ਗੱਲ ਇਹ ਹੁੰਦੀ ਕਿ ਮੈਨੂੰ ਵੀ ਬੀ ਡੀ ਓ ਸਾਹਿਬ ਨੇ ਕਿਹਾ ਸੀਗਾ, ਕਹਿੰਦੇ ਵੀ ਆਪਾਂ ਨਰੇਗਾ ਰਾਹੀਂ ਉਹ ਕਰਾਂਗੇ।
ਜੀ।
ਉਹ 'ਚ ਥੋੜ੍ਹਾ ਜਿਹਾ ਅਸੀਂ ਵੀ ਚੱਲ ਜਾਂਦਾ ਵੀ ਚਾਰ ਪੰਜ ਦਿਨ ਲੱਗ ਜਾਣੇ ਆ ਤਿਆਰੀ ਕਰਦੇ ਨੂੰ, ਮਾਸਟਰ ਰੋਲ ਕਢਾਵਾਂਗੇ, ਆਹ ਕਰਾਂਗੇ, ਪੰਜ ਸੱਤ ਬੰਦੇ ਲਓ, ਦਿਹਾੜੀ ਲੈ ਕੇ ਆਪਦਾ ਕੰਮ ਨਿਬੇੜੋ, ਥੋੜ੍ਹਾ ਜਿਹਾ ਐਂ ਵੀ ਹੋ ਜਾਂਦਾ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਨਾਲ ਮੈਨੂੰ ਇਹ ਵੀ ਪਤਾ ਲੱਗਿਆ ਸੀ ਤੁਸੀਂ ਮਤਲਬ ਝੋਨਾ ਵੀ ਸਿੱਧੀ ਬਿਜਾਈ ਕਰੀ ਆ।
ਹਾਂਜੀ, ਝੋਨੇ ਦੀ ਵੀ ਮੈਂ ਚਾਰ ਏਕੜ ਸਿੱਧੀ ਬਿਜਾਈ ਕੀਤੀ ਹੈ ਜੀ। ਮੇਰੇ ਕੋਲ ਆਪਦੀ ਤਿੰਨ ਏਕੜ ਆਪਦੀ, ਦੋ ਏਕੜ ਠੇਕੇ ਤੇ ਆ ਜ਼ਮੀਨ, ਤੇ ਤੀਜਾ ਸਾਲ ਹੋ ਗਿਆ ਜੀ ਮੇਰੇ ਸਿੱਧੀ ਬਿਜਾਈ ਕੀਤੀ ਨੂੰ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ, ਜਿਵੇਂ ਪਾਣੀ ਦੀ ਆਪਣੇ ਪੰਜਾਬ ਦੇ ਵਿੱਚ ਪਹਿਲਾਂ ਹੀ ਬਹੁਤ ਜ਼ਿਆਦਾ ਕਿੱਲਤ ਹੈ, ਵੱਡੀ ਸਮੱਸਿਆ ਪੰਜਾਬ ਦੀ ਪਰਾਲੀ ਦੀ ਵੀ ਉਹ ਸੋਲਵ ਹੋ ਸਕਦੀ ਹੈ, ਤਾਂ ਫਿਰ ਆਪਾਂ ਨੂੰ ਵੀ ਯਤਨ ਕਰਨੇ ਚਾਹੀਦੇ ਇਸ ਤਰ੍ਹਾਂ ਦਾ ਕੰਮ ਕਰਨ ਵਿੱਚ।
ਹਾਂਜੀ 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 ਹਾਂ ਹਾਂਜੀ ਹਾਂਜੀ ਹਾਂਜੀ। ਇਹਦਾ ਫਾਇਦਾ ਬਹੁਤ ਆ ਜੀ। ਹੁਣ ਬਾਰਾਂ ਤੇਰਾਂ ਤਾਂ ਸਿਲੰਡਰ ਬਚ ਜਾਂਦੇ ਆ ਸਾਲ ਦੇ ਮੈਨੂੰ, ਕਿਉਂ ਜੀ ਮੇਰੇ ਘਰੇ ਆਇਆ ਗਿਆ ਸੁੱਖ ਨਾਲ ਬਹੁਤ ਰਹਿੰਦਾ ਗਾ, ਚਾਹ ਪਾਣੀ ਬਹੁਤ ਬਣਦਾ ਗਾ।
ਬਿਲਕੁਲ ਬਿਲਕੁਲ।
ਨਹੀਂ ਤਾਂ ਅਸੀਂ ਸਿਲੰਡਰ ਭਰਾਉਂਦੇ ਮਰ ਚੀਜ਼ ਹੋਰ ਵੀ ਹੋ ਸਕਦੀ ਹੈ ਇਹਦੀ, ਜਿਵੇਂ ਆਪਾਂ ਗਰੁੱਪ ਬਣਾ ਕੇ ਪੰਜ ਚਾਰ ਘਰ ਇਕੱਠੇ ਹੋ ਕੇ ਵੀ ਇਹੋ ਜਿਹੇ ਪ੍ਰੋਜੈਕਟ ਲਾਈਏ ਨਾ, ਪੰਜ ਸੱਤ ਕਿੱਲਿਆਂ ਦੀ, ਦਸ ਕਿੱਲਿਆਂ ਦੀ ਪਰਾਲੀ ਪਾ ਕੇ ਵੀ ਸਾਂਝਾ ਵੀ ਆਪਦਾ ਲਾ ਲਈ, ਉਹ 'ਚ ਵੀ ਫਾਇਦਾ ਗਾ।
ਹਾਂਜੀ ਹਾਂਜੀ ਹਾਂਜੀ। ਦੇਖੋ, ਠੀਕ ਹੈ। ਹਾਂਜੀ ਹਾਂਜੀ, ਬਿਲਕੁਲ।
ਮੈਨੂੰ ਲੱਗਦਾ ਲੋਕ ਖਿਆਲ ਨਹੀਂ ਕਰਦੇ ਹੈਗੇ, ਜੇ ਆਪਦਾ ਵੀ ਲਾਉਣਾ ਸਰਕਾਰ ਇਹ 'ਤੇ ਸਬਸਿਡੀ ਵੀ ਦੇ ਸਕਦੀ।
ਸਬਸਿਡੀ ਵੀ ਦੇ ਸਕਦੇ।
ਹਾਂਜੀ, ਸਬਸਿਡੀ ਮਿਲਦੀ ਹੈ ਸਾਰਾ, ਜਦੋਂ ਆਪਾਂ ਜਾਂਦੇ ਹੀ ਨਹੀਂ ਗੇ, ਆਪਾਂ ਘਰੇ ਬੈਠੇ ਉਹ ਕਰੀ ਜਾਂਦੇ। ਹੁਣ ਮੈਂ ਤਾਂ ਚਲੋ ਉੱਧਰ ਕੰਮ ਕਰਦੇ ਸੀ ਅਸੀਂ, ਔਰਗੈਨਿਕ ਸਬਜ਼ੀਆਂ ਕਈ ਕੰਮ ਕੀਤੇ ਆ, ਚਲੋ ਹੁਣ ਇੱਧਰ ਆ ਗਏ।
ਹਾਂਜੀ ਹਾਂਜੀ ਹਾਂਜੀ। ਜੀ।
ਮੈਂ ਤਾਂ ਜੀ ਦੋ ਹਜ਼ਾਰ ਸਤਾਰਾਂ ਤੋਂ ਜੀ ਆਪਦੇ ਖੇਤ 'ਚ ਵੀ ਨਹੀਂ ਅੱਗ ਲਾਈ ਅਤੇ ਔਰਗੈਨਿਕ ਸਬਜ਼ੀਆਂ ਆਪਦੇ ਜੋਗਾ ਤਾਂ ਆਪਾਂ ਨੂੰ ਕਰਨਾ ਚਾਹੀਦਾ ਜੀ। ਆਪਾਂ ਕੀ ਕਰਦੇ ਆ ਜੀ, ਇਹ ਡਾਕਟਰਾਂ ਨੂੰ ਦੇਈ ਜਾਂਦੇ ਆ, ਨਾ ਕੋਈ ਦੁੱਧ ਅਸਲੀ ਮਿਲਦਾ, ਨਾ ਕੋਈ ਸਬਜ਼ੀ।
ਹਾਂਜੀ ਹਾਂਜੀ, ਬਿਲਕੁਲ
ਆਪਾਂ ਨੂੰ ਆਪਦੇ ਜੋਗਾ ਇਹ ਇਹੋ ਜਿਹੇ ਪਲਾਂਟ ਲਾ ਕੇ ਇਹਦੇ ਵਿੱਚੋਂ ਜਿਵੇਂ ਔਰਗੈਨਿਕ ਖਾਦ ਹੋ ਗਈ, ਜਿਬਰੈਲਿਕ ਐਸਿਡ ਹੋ ਗਿਆ, ਕੋਈ ਮਾੜਾ ਮੋਟਾ ਆਪਾਂ ਨੂੰ ਆਪਦੇ ਜੋਗਾ ਥੋੜ੍ਹਾ ਜਿਹਾ ਕਰਨਾ ਚਾਹੀਦਾ।
ਬਿਲਕੁਲ ਜੀ,
ਆਪਾਂ ਹੁਣ ਰਹਿ ਗਏ ਦੂਜਾ ਹਾਈਬ੍ਰਿਡ ਨੇ ਆਪਣੀ ਨਸਲ ਖਤਮ ਕਰਤੀ।
ਕਰਨਾ ਚਾਹੀਦਾ। ਹਾਂਜੀ, ਨਸਲ ਖਤਮ ਹੁੰਦੀ ਜਾ ਰਹੀ ਆ ਪੰਜਾਬ ਦੀ।
ਹਾਂਜੀ, ਹੁਣ ਮੇਰੀ ਮਾਂ ਸੀਗੀ ਜੀ, ਸਾਨੂੰ ਚਾਰਾਂ ਨੂੰ ਪਾਲਿਆ, ਪਰ ਉਹ ਸਿਰ 'ਤੇ ਪੱਠੇ ਲਿਆਉਂਦੀ ਸੀਗੀ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਹੁਣ ਆਪਾਂ ਇੱਥੇ ਮੋਟਰਸਾਈਕਲ 'ਤੇ ਲਿਆਉਣ ਜੋਗੇ ਵੀ ਨਹੀਂ ਰਹੇ ਜੀ, ਠੀਕ ਹੈ ਜੀ।
ਮੋਟਰਸਾਈਕਲ ਤੇ ਨਹੀਂ ਲਿਆਉਣ ਜੋਗੇ।
ਹਾਂਜੀ, ਹੁਣ ਪਹਿਲੀ ਗੱਲ ਤਾਂ ਕਿਸੇ ਦਾ ਜਨਮ ਵੀ ਨਹੀਂ ਘਰੇ ਹੁੰਦਾ ਜੀ।
ਬਿਲਕੁਲ।
ਹੁਣ ਇੱਥੇ ਮੇਰੇ ਗੇਟਾਂ 'ਚ ਬਾਹਲੇ ਲੋਕ ਆਉਂਦੇ ਆ ਜੀ ਗੇਟ ਖੜਕਾਉਣ, ਕਿਸੇ ਦਾ ਜਨਮ ਵੀ ਕੋਈ ਮੈਨੂੰ ਲੱਗਦਾ ਘਰੇ ਤਾਂ ਕੋਈ ਨਹੀਂ ਹੁੰਦਾ ਕਿਸੇ ਦਾ, ਕਿਉਂਕਿ ਆਪਾਂ ਜਦ ਗੰਦ ਮੰਦ ਖਾਈ ਜਾਂਦੇ ਆ ਜੀ, ਸਾਰੇ ਹਸਪਤਾਲ ਲੋਕਾਂ ਦੇ ਕੰਮ ਹੀ ਇਹ ਰਹਿ ਗਏ, ਠੀਕ ਆ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਜੇ ਆਪਾਂ ਇਹੋ ਜਿਹੀਆਂ ਚੀਜ਼ਾਂ ਔਰਗੈਨਿਕ ਚੀਜ਼ਾਂ ਬੰਨੀ ਆਈਏ ਤਾਂ ਅੱਗੇ ਵਾਂਗੂ ਆਪਣੀਆਂ ਉਮਰਾਂ ਵੀ ਵੱਧ ਸਕਦੀਆਂ ਨੇ, ਠੀਕ ਹੈ ਜੀ।
ਬਿਲਕੁਲ ਜੀ ਬਿਲਕੁਲ। ਹੁਣ ਤੁਸੀਂ ਦੇਖ ਹੀ ਰਹੇ ਹੋ ਕਿਸ ਤਰ੍ਹਾਂ ਜਵਾਨ ਮੌਤਾਂ, ਅੱਜ ਕੱਲ੍ਹ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਅਟੈਕ ਹੋ ਜਾਂਦਾ ਹੈ।
ਹਾਂਜੀ ਹਾਂਜੀ ਜ ਹਾਂ ਹਾਂ ਅਸੀਂ ਜਾਂਦੇ ਹਾਂ ਜੀ।
ਚਾਲੀ ਚਾਲੀ ਸਾਲ ਦੇ, ਪੈਂਤੀ ਪੈਂਤੀ ਸਾਲ ਦੇ, ਇਹ ਇਹ ਕਾਰਨ ਹੀ ਸਾਰਾ ਇਹ ਆਪਾਂ ਵੀ ਆਪਾਂ ਸਾਰੀ ਨੇਚਰ ਨੂੰ ਉਰਦ ਖੁਰਦ ਕਰ ਚੁੱਕੇ ਆਂਗੇ।
ਹਾਂਜੀ ਹਾਂ ਹਾਂਜੀ ਹਾਂਜੀ
ਤੇ ਆਪਾਂ ਨੂੰ ਇਹਨਾਂ ਇਸ ਤਰ੍ਹਾਂ ਦੇ ਪਲਾਂਟ ਲਾ ਕੇ ਤੇ ਹੋਰ ਜੋ ਵੀ ਕੁਦਰਤ ਨੂੰ ਬਚਾਉਣ ਦੇ ਜ਼ਰੀਏ ਜਿਸ ਤਰ੍ਹਾਂ ਆਪਾਂ ਪਲਾਂਟ ਲਗਾਈਏ, ਵੱਧ ਤੋਂ ਵੱਧ ਨੂੰ ਬਚਾ ਸਕਦੇ ਹਾਂ।
ਹਾਂ
ਸੋ ਤੁਹਾਡੇ ਵਿਚਾਰ ਬਹੁਤ ਵਧੀਆ ਨੇ ਤੇ ਹੋਰ ਨੂੰ ਹੋਰਾਂ ਨੂੰ ਵੀ ਪ੍ਰੇਰਿਤ ਕਰਾਂਗੇ ਕਿ ਤੁਹਾਡੇ ਨਕਸ਼ੇ ਕਦਮ ਤੇ ਚੱਲ ਕੇ ਇਸ ਤਰ੍ਹਾਂ ਦੇ ਪਲਾਂਟ ਵਗੈਰਾ ਲਗਾ ਕੇ ਤੇ ਆਪਣੀ ਕੁਦਰਤ ਨੂੰ ਬਚਾ ਸਕੀਏ।
ਆਪ ਹਾਂਜੀ ਹਾਂਜੀ ਆਪ ਹਾਂ ਆਪ ਵੀ ਕਰਨਾ ਚਾਹੀਦਾ ਜੀ ਕੁਛ, ਆਪਾਂ ਸਰਕਾਰਾਂ 'ਤੇ ਨਿਰਭਰ ਹੋ ਗਏ।
ਆਪ ਵੀ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ।
ਹਾਂਜੀ
ਆਪਾਂ ਨੂੰ ਹੁਣ ਇਹ ਆ ਵੀ ਸਰਕਾਰ ਥੋੜ੍ਹਾ ਹਰ ਕੰਮ ਕਰੂਗੀ, ਜੇ ਆਪਾਂ ਆਪ ਵੀ ਕੁਛ ਹਮਲਾ ਮਾਰਾਂਗੇ ਤਾਂ ਹੀ ਸਰਕਾਰ ਕੁਛ ਆਪਾਂ ਨੂੰ ਸਹਿਯੋਗ ਦਊਗੀ, ਜਦ ਕਿ ਸਰਕਾਰ ਆਲਰੇਡੀ ਸਬਸਿਡੀ ਦੇ ਰਹੀ ਹੈ।
ਹਾਂਜੀ
ਜਿਸ ਤਰ੍ਹਾਂ ਇਸ 'ਤੇ ਵੀ ਸਬਸਿਡੀ ਦੇ ਰਹੀ ਹੈ, ਜੇ ਆਪਾਂ ਜਿਵੇਂ ਸੂਰਜੀ ਲਾਉਂਦੇ ਹਾਂ ਸੋਲਰ ਸਿਸਟਮ, ਉਹਦੇ 'ਤੇ ਵੀ ਸਬਸਿਡੀ ਦੇ ਰਹੀ ਹੈ।
ਹਾਂਜੀ
ਪਰ ਗੱਲ ਤਾਂ ਇਹ ਹੈ ਨਾ, ਆਪਾਂ ਨੂੰ ਵੀ ਹਮਲਾ ਮਾਰਨਾ ਪਊਗਾ ਇਸ ਵਿੱਚ।
ਹਾਂਜੀ। ਉਹ ਲੋਗੋ ਲੱਗਿਆ ਵਾ ਜੀ ਕੁਮੀਨਸ ਵਾਲਿਆਂ ਦਾ, ਉਧਰ ਕਰੋ ਮੈਡਮ, ਕੁਮੀਨਸ ਵਾਲਿਆਂ ਦਾ, ਤੇ ਇੱਕ ਇੱਧਰ ਆ ਜੀ ਭਾਰਤ ਪੈਟਰੋਲੀਅਮ ਵਾਲਿਆਂ ਦਾ, ਦੋ ਕੰਪਨੀਆਂ ਦਾ ਪੈਸਾ ਲੱਗਿਆ ਸੀਗਾ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਆਹ ਜੀ ਇੱਧਰ ਆ ਜਾਓ ਜੀ।
ਇੱਕ ਆਹ ਜੀ ਇੱਧਰ ਦੀ ਭਾਰਤ ਪੈਟਰੋਲੀਅਮ ਵਾਲਿਆਂ ਦਾ ਦੋ ਕੰਪਨੀਆਂ ਦਾ ਪੈਸਾ ਲੱਗਿਆ ਸੀਗਾ ਜੀ। ਜਿਹੜਾ ਟੈਕਸ ਦਾ ਪੈਸਾ ਜੀ ਸਰਕਾਰ ਉਹਦੇ ਰਾਹੀਂ ਮਤਲਬ ਉਹ ਕਰਦੀ ਹੈ ਜੀ।
ਠੀਕ ਹੈ ਜੀ, ਠੀਕ ਹੈ।
ਜਿਵੇਂ ਆਪਾਂ ਨੂੰ
ਮਤਲਬ ਇਹ ਕੰਪਨੀਆਂ ਜਿਹੜੀਆਂ ਲਿਮਟਿਡ ਕੰਪਨੀਆਂ ਨੇਗੀਆਂ, ਉਹਨਾਂ ਥਰੂ ਇਹ ਪ੍ਰੋਜੈਕਟ ਲਵਾਇਆ ਜਾਂਦਾ।
ਹਾਂਜੀ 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 ਜਿਵੇਂ ਟੈਕਸ ਦਾ ਪੈਸਾ ਹੁੰਦਾ ਜੀ, ਜਿਵੇਂ ਫਰਜ਼ ਕਰ ਲਓ ਭਾਰਤ ਪੈਟਰੋਲੀਅਮ ਵਾਲਿਆਂ ਨੂੰ ਕਰੋੜ ਰੁਪਈਆ ਟੈਕਸ ਆ ਜੀ, ਠੀਕ ਹੈ ਜੀ, ਕਰੋੜ ਰੁਪਈਆ ਟੈਕਸ ਆ।
ਹਾਂਜੀ ਹਾਂਜੀ ਹਾਂਜੀ।
ਉਹਨਾਂ ਨੇ ਜੇ ਪੰਜਾਹ ਲੱਖ ਰੁਪਈਆ ਐਨ ਜੀ ਓ ਨੂੰ ਦਾਨ ਕਰਤਾ ਤਾਂ ਉਹਨਾਂ ਨੂੰ ਪੰਜਾਹ ਲੱਖ ਰੁਪਈਆ ਮਾਫ ਹੋ ਜਾਣਾ ਜੀ, ਠੀਕ ਹੈ ਜੀ।
ਮਾਫ ਹੋ ਜਾਣਾ।
ਉਹਨਾਂ ਦਾ ਆਪਦਾ ਵੀ ਫਾਇਦਾ ਹੋ ਗਿਆ, ਉਹਦੇ ਵਿੱਚ ਆਪਾਂ ਨੂੰ ਸਮਾਜ ਸੇਵੀ ਕੰਮ ਕਰਨੇ ਹੁੰਦੇ ਆ, ਇਸ ਕੰਮ ਸਮਾਜ ਸੇਵੀ ਵੀ ਹੋ ਗਿਆ, ਚਲੋ ਆਪਣਾ ਫਾਇਦਾ ਵੀ ਹੋ ਗਿਆ।
ਸਮਾਜ ਸੇਵੀ ਫਾਇਦਾ ਵੀ ਹੋ ਗਿਆ।
ਤੇ ਇਹਦੇ ਵਿੱਚ ਲੋਕਾਂ ਨੂੰ ਥੋੜ੍ਹਾ ਜਿਹਾ ਲੋਕ ਘੱਟ ਸਾਥ ਦਿੰਦੇ ਆ।
ਗੱਲ ਤਾਂ ਇਹ ਵੀ ਸਹਿਯੋਗ ਦੇਣਾ ਜ਼ਰੂਰੀ ਹੈ ਨਾ।
ਹਾਂਜੀ
ਲੋਕ ਆਪਣੇ ਇਹ ਇਹ ਹੋ ਜਾ ਨਾ, ਅੱਜ ਕੱਲ ਸਾਰੇ ਫੈਸਿਲਿਟੀ ਭਾਲਦੇ ਆਗੇ, ਥੋੜਾ ਮਾੜਾ ਮੋਟਾ ਆਪ ਵੀ ਉੱਦਮ ਕਰਨਾ ਪਊਗਾ ਤਾਂ ਹੀ ਕੁਛ ਅੱਗੇ ਬਣ ਸਕਦਾ ਨਾ।
ਹਾਂਜੀ ਹਾਂ ਹਾਂ ਹਾਂਜੀ ਹਾਂ
ਤੁਸੀਂ ਇਹ ਲਵਾਇਆ, ਫਿਰ ਸ਼ਲਾਘਾ ਵੀ ਕਾਫੀ ਹੋਈ ਹੋਣੀ ਆ ਤੁਹਾਡੀ ਇਸ ਵੇਲੇ ਤੇ, ਤੇ ਹੋਰ ਲੋਕ ਕਿੰਨੇ ਕੁ ਆਏ ਫਿਰ ਦੇਖਣ?
ਸਰ ਜੀ, ਸ਼ਲਾਘਾ ਤਾਂ ਬਹੁਤ ਆਈ। ਇੱਕ ਤਾਂ ਪਲਾਂਟ ਪਹਿਲੇ ਲੋਕਾਂ ਨੇ ਦੇਖਿਆ ਨਹੀਂ ਸੀਗਾ, ਲੋਕਾਂ ਨੇ ਤਾਂ ਦੂਜੇ ਗੋਬਰ ਗੈਸ ਦੇਖਦੇ ਜਿਹੜਾ ਰੋਜ਼ ਹੀ ਗੋਹਾ ਘੋਲਦੇ ਆ।
ਦੇਖਿਆ ਨਹੀਂ ਸੀ। ਹਾਂ, ਬਿਲਕੁਲ ਬਿਲਕੁਲ, ਗੋਹੇ ਵਾਲੇ ਹੀ ਅੱਜ ਜ਼ਿਆਦਾਤਰ ਆਪਾਂ ਦੇਖੇ ਨੇ ਹੁਣ ਤੱਕ।
ਇੱਕ ਤਾਂ ਜੀ ਹਾਂਜੀ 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 ਇਹਦਾ ਕੰਮ ਇਹ ਆ ਜੀ, ਇਹਦਾ ਤਾਂ ਇੱਕ ਦਿਨ ਹੀ ਪਾਉਣਾ ਗਾ ਸਮਾਨ, ਇੱਕ ਦਿਨ ਕੱਢਣਾ ਬਸ।
ਇੱਕ ਦਿਨ ਹੀ ਪਾਉਣਾ।
ਦੋ ਦਿਨ ਸਾਡੇ ਵਿਆਹ ਵਾਲਾ ਮਾਹੌਲ ਹੁੰਦਾ ਜੀ, ਕਿਉਂ ਦਸ ਬਾਰਾਂ ਜਣੇ ਲਾਏ ਹੁੰਦੇ ਕੱਢਣ ਨੂੰ, ਇੱਕ ਦਿਹਾੜੀ 'ਚ ਵਿਹਲਾ ਕਰ ਦਿੱਤਾ।
ਠੀਕ ਹੈ।
ਜਿੱਦੇ ਪਾਉਣਾ ਦਸ ਬਾਰਾਂ ਜਣੇ ਉੱਦੇ ਲਾਏ ਹੁੰਦੇ ਆ ਜੀ, ਤੇ ਮੁੜ ਕੇ ਸਾਰਾ ਸਾਲ ਮੌਜ ਆ ਜੀ।
ਠੀਕ ਹੈ, ਠੀਕ ਹੈ।
ਇਹਨੂੰ ਤਾਂ ਜੀ ਮੇਰਾ ਪਾਇਆ ਵਾ ਵੀ ਆ, ਫੇਸਬੁੱਕ ਤੇ ਵੀ ਪਾਇਆ ਵਾ, ਇਹਨੂੰ ਅੰਗਰੇਜ਼ ਵੀ ਬਾਹਰੋਂ ਦੇਖਣ ਆਏ ਆ।
ਅੰਗਰੇਜ਼ ਵੀ ਆਏ ਆ ਬਾਹਰ।
ਹਾਂਜੀ, ਉਹ ਵੀ ਕਹਿੰਦੇ ਵੀ ਇਹ ਕਿਹੜੀ ਚੀਜ਼ ਹੈ ਜੀ, ਕਿਵੇਂ ਆ ਮਤਲਬ।
ਹਾਂ ਹਾਂ, ਬਿਲਕੁਲ।
ਹੋਰ ਅਫਸਰਸ਼ਾਹੀ ਤਾਂ ਪੰਜਾਬ ਦੀ ਸਾਰੀ ਹੋਈ ਆਈ ਆ ਜੀ, ਹੁਣ ਵੀ ਬਹੁਤ ਆਉਂਦੇ ਰਹਿੰਦੇ ਆ ਜੀ।
ਬਿਲਕੁਲ ਜੀ, ਬਿਲਕੁਲ। ਲੋਕਾਂ ਨੂੰ ਵੀ ਇਹਨਾਂ ਇਹ ਉੱਦਮ ਕਰਕੇ ਨਾ ਇਸ ਇਹੋ ਜਿਹੇ ਪ੍ਰੋਜੈਕਟਾਂ ਨੂੰ ਥੋੜਾ ਜਿਹਾ ਪਹਿਲ ਦੇਣੀ ਚਾਹੀਦੀ ਹੈ, ਤੇ ਤਾਂ ਹੀ ਅੱਗੇ ਜਾ ਕੇ ਇਹ ਵਾਧਾ ਹੋ ਸਕਦਾ ਹੈ।
ਹਾਂਜੀ ਹਾਂਜੀ ਲੋਕ ਆਪ ਘੱਟ ਆਉਂਦੇ ਆ ਜੀ। ਹੁਣ ਮੈਂ ਤਾਂ ਵਿੱਚ ਸੀਗਾ, ਕੰਮ ਕਰਦਾ ਸੀਗਾ ਜੀ।
ਹਾਂਜੀ ਹਾਂਜੀ ਹਾਂਜੀ।
ਲੋਕ ਦੂਜੇ ਦੇ ਜਿਵੇਂ ਆਪਾਂ ਕਹਿ ਦਿੰਦੇ ਆ ਪੁਰਾਣੀ ਕਹਾਵਤ ਆ ਵੀ ਪਰੋਸ ਕੇ ਦੇ ਦੇ, ਉਹ ਠੀਕ ਆ ਇਹ, ਹਾਂ ਬਈ ਆਪ ਨਾ ਹੱਥ ਲਾਉਣਾ ਪਵੇ, ਇਹ ਚੀਜ਼ ਹੈ ਜੀ।
ਪਰੋਸ ਕੇ ਦੇ ਦੇ, ਬਸ ਬਸ, ਵੀ ਆਪ ਨਹੀਂ। ਹਾਂ ਹਾਂ, ਠੀਕ ਹੈ, ਠੀਕ ਹੈ।
ਹਾਂਜੀ, ਇਹਦਾ ਫਾਇਦਾ ਤਾਂ ਫਾਇਦਾ ਹੀ ਆ ਜੀ ਹੁਣ।
ਠੀਕ, ਬਿਲਕੁਲ ਜੀ ਬਿਲਕੁਲ। ਹੁਣ ਦੇਖੋ ਕਿੰਨਾ ਖਰਚਾ ਵੀ ਬਚਦਾ ਹੈ, ਕਿੰਨੀ ਨੇਚਰ ਵੀ ਆਪਣਾ, ਮਤਲਬ ਕਿ ਜਿਹੜਾ ਸਭ ਤੋਂ ਵੱਡਾ ਪਰਾਲੀ ਦਾ ਨੁਕਸਾਨ ਹੁੰਦਾ ਉਹ ਆਪਾਂ ਇਹ ਇਸ ਤਰ੍ਹਾਂ ਹੀ ਬਚਾ ਸਕਦੇ ਹਾਂ।
ਹਾਂਜੀ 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 ਬਟ ਹਾਂ
ਜੇ ਘਰ ਘਰ ਲੱਗਿਆ ਹੋਵੇ ਤੇ ਇਹੀ ਪਰਾਲੀ ਆਪਾਂ ਨੂੰ ਦੇਖਣ ਨੂੰ ਨਾ ਲੱਭੇ।
ਇਹ ਤਾਂ ਹਾਂਜੀ ਹਾਂ, ਦੇਖਣ ਨੂੰ ਨਾ ਮਿਲੇ।
ਹਾਂਜੀ, ਜੇ ਦੇਖਣ ਨੂੰ ਨਾ ਮਿਲੇ, ਜੇ ਆਪਾਂ ਮਤਲਬ ਕਿ ਇਹ ਇਹ ਪ੍ਰੋਜੈਕਟ ਲਾਏ ਹੋਣ।
ਹੁਣ ਤਾਂ ਸਾਧਨ ਬਹੁਤ ਹੋ ਗਏ, ਪਰਾਲੀ ਦੀਆਂ ਗੱਠਾਂ ਬਣਾ ਕੇ ਜਿਵੇਂ ਮਰਜ਼ੀ ਸਟੋਰ ਕਰ ਲਓ ਸਾਰਾ।
ਜਿਵੇਂ ਮਰਜ਼ੀ ਸਟੋਰ ਕਰ ਲਓ।
ਹਾਂ, ਜਿਵੇਂ ਮਰਜ਼ੀ, ਜੇ ਕਿਸੇ ਨੇ ਬਾਹਰ ਵੀ ਹੋਰ ਲਾਉਣਾ, ਜਿਵੇਂ ਮਰਜ਼ੀ ਸਟੋਰ ਕਰਕੇ।
ਬਿਲਕੁਲ ਬਿਲਕੁਲ।
ਪਰਾਲੀ ਪਰਾਲੀ ਤਾਂ ਕਿਸਾਨ ਆਪ ਹੀ ਛੱਡੇ ਆਉਂਦੇ ਜੀ, ਪਰਾਲੀ ਦਾ ਬੰਦਾ ਸਾਂਭਣ ਵਾਲਾ ਚਾਹੀਦਾ।
ਔਰ ਨਾਲੇ ਇੱਕ ਚੀਜ਼ ਦੇਖੋ, ਆਪਾਂ ਨੂੰ ਫ੍ਰੀ ਮਿਲ ਰਹੀ ਹੈ, ਠੀਕ ਹੈ, ਉਹ ਪਰਾਲੀ ਵੀ ਫ੍ਰੀ ਹੈ, ਉਹਦੇ ਨਾਲ ਜੋ ਬਣਨਾ ਹੈ ਉਹ ਵੀ ਫ੍ਰੀ ਮਿਲ ਰਿਹਾ, ਅੱਗੋਂ ਆਪਾਂ ਨੇ ਕਿੰਨੀ ਪੈਸੇ ਦੀ ਬਚਤ ਹੋ ਰਹੀ ਹੈ।
ਹਾਂਜੀ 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 ਹਾਂ
ਤੇ ਇਸ ਤਰ੍ਹਾਂ ਦੇ ਪ੍ਰੋਜੈਕਟਾਂ ਨੂੰ ਜ਼ਰੂਰ ਸਰਕਾਰ ਨੂੰ ਵੀ ਤੇ ਆਮ ਪਬਲਿਕ ਨੂੰ ਵੀ ਇਸ ਇਸ ਤਰ੍ਹਾਂ ਦੇ ਪ੍ਰੋਜੈਕਟ ਲਾਉਣੇ ਚਾਹੀਦੇ ਨੇ।
ਹਾਂਜੀ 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 ਇਹ ਕੰਮ ਜ਼ਮੀਨੀ ਪੱਧਰ ਤੇ ਹੋਵੇ ਫੇਰ ਹੀ ਫਾਇਦਾ ਜੀ, ਨਹੀਂ ਸਾਡੇ ਤਾਂ ਵਿੱਚ ਬੰਦੇ ਹੁਣ ਐਂ ਵੀ ਕਹਿ ਦਿੰਦੇ ਆ ਜੀ, ਮੈਂ ਤਾਂ ਹੁਣ ਵਿੱਚ ਰਿਹਾ ਬਈ ਆਪਾਂ ਦਿਖਾ ਦਿਆਂਗੇ ਕਿਹੜਾ ਸਬਸਿਡੀ ਖਾ ਜਾਈਏ ਮੁੜ ਕੇ ਵੀ ਚੱਲ ਆਪਾਂ ਕਾਹਨੂੰ ਉਹ ਚਲਾਉਣਾ।
ਜ਼ਮੀਨੀ ਪੱਧਰ ਤੇ ਹੋਵੇ। ਬਿਲਕੁਲ ਜੀ ਬਿਲਕੁਲ।
ਹੁਣ ਦੋ ਹਜ਼ਾਰ ਉੱਨੀ ਤੋਂ ਹੀ ਚੱਲ ਰਿਹਾ, ਹੁਣ ਆਪਣੇ ਪੰਜਵਾਂ ਸਾਲ ਚੱਲਦਾ ਜੀ।
ਪੰਜਵਾਂ ਸਾਲ ਹੋ ਗਿਆ।
ਹਾਂਜੀ, ਨਹੀਂ ਆਪਾਂ ਲੋਹਾ ਹੀ ਮੈਨੂੰ ਲੱਗਦਾ ਡੇਢ ਦੋ ਲੱਖ ਦਾ ਤਾਂ ਲੋਹਾ ਹੀ ਵਿਕ ਜੂ ਜੇ ਆਪਾਂ ਊਂ ਵੇਚਣਾ ਕਬਾੜ 'ਚ।
ਲਓ, ਬਿਲਕੁਲ ਬਿਲਕੁਲ।
ਹਾਂਜੀ, ਪੈਸਿਆਂ ਦਾ ਪੈਸੇ ਮੈਨੂੰ ਆਪਾਂ ਨੂੰ ਇੱਧਰ ਵੀ ਫਾਇਦਾ ਨਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਤੇ ਚਲੋ ਬਾਕੀ ਹੋਰ ਕਿੰਨੀ ਕੁ ਗੈਸ ਇਹ ਪ੍ਰੋਸੀਡ ਕਰਦਾ?
ਗੈਸ ਤਾਂ ਜੀ ਮੈਂ ਕਹਿੰਦਾ ਦਸ ਬਾਰਾਂ ਜੀ ਹੁਣ ਗਰਮੀਆਂ ਵਿੱਚ ਤਾਂ ਵਾਧੂ ਬਣਦੀ ਹੈ ਜੀ।
ਦਸ ਦਸ ਬਾਰਾਂ ਜੀ ਤੱਕ।
ਹਾਂ, ਦਸ ਬਾਰਾਂ ਜੀ ਤਾਂ ਗਰਮੀਆਂ ਤਾਂ ਉਹੀ ਨਿਕਲ ਹੀ ਜਾਂਦੀ ਹੈ।
ਬਿਲਕੁਲ ਬਿਲਕੁਲ, ਕਿਉਂਕਿ ਗਰਮੀਆਂ ਦੇ ਵਿੱਚ ਜਿਸ ਤਰ੍ਹਾਂ ਹੁਣ ਆਪਣਾ ਪਰਾਲੀ ਦਾ ਸੀਜ਼ਨ ਜਦੋਂ ਆਫ ਹੋ ਜਾਂਦਾ, ਫਿਰ ਉਹ ਮਤਲਬ ਸਟੋਰ ਕਰਕੇ ਰੱਖਦੇ ਹੋ ਤੁਸੀਂ ਪਰਾਲੀ?
ਹਾਂਜੀ ਹਾਂ ਹਾਂ। ਨਹੀਂ ਜੀ, ਸੀਜ਼ਨ ਚ ਪਾ ਦਈਦਾ, ਤੇਰਾਂ ਮਹੀਨੇ ਚੱਲ ਜਾਂਦੀ ਹੈ ਨਾ ਪਰਾਲੀ।
ਤੇਰਾਂ, ਅੱਛਾ, ਇੱਕ ਵਾਰ ਪਾ ਕੇ ਤੇਰਾਂ ਮਹੀਨੇ ਚੱਲਣੀ ਆ।
ਇਹ ਤੇਰਾਂ ਮਹੀਨੇ ਚੱਲ ਜਾਂਦਾ, ਕਿ ਸਾਲ ਬਾਅਦ ਸੀਜ਼ਨ ਹੁੰਦਾ ਨਾ ਪਰਾਲੀ ਦਾ।
ਠੀਕ ਹੈ, ਠੀਕ ਹੈ, ਬਿਲਕੁਲ ਬਿਲਕੁਲ।
ਹਾਂ, ਮੇਰਾ ਤਾਂ ਹਾਂ ਹਾਂਜੀ ਹਾਂਜੀ।
ਅੱਛਾ, ਇੱਕ ਵਾਰ ਇਹਨੂੰ ਫੁੱਲ ਕਰ ਦੇਣਾ ਤੇ ਪੂਰੇ ਤੇਰਾਂ ਮਹੀਨੇ ਚੱਲਦਾ ਹੀ ਰਹਿਣਾ ਪ੍ਰੋਜੈਕਟ।
ਪਹਿਲਾਂ ਅਸੀਂ ਕੀ ਕਰਦੇ, ਇੱਕ ਜੀ ਸੌਰੀ ਮੈਂ ਤੁਹਾਨੂੰ ਦੱਸਣੀ ਭੁੱਲ ਗਿਆ ਜੀ,
ਹਾਂਜੀ ਹਾਂਜੀ,
ਅਸੀਂ ਇਹਨੂੰ ਪਾਣੀ ਦਾ ਫੁੱਲ ਕਰ ਦਿੰਦੇ ਸੀਗੇ, ਤਾਂ ਤੱਕ ਤਾਂ ਤੱਕ ਭਰ ਦਿੰਦੇ ਸੀ, ਗੈਸ ਬਾਹਲੀ ਬਣਨ ਲੱਗ ਜਾਂਦੀ ਸੀ।
ਠੀਕ ਹੈ।
ਮੁੜ ਕੇ ਇੱਕ ਹੀ ਅਸੀਂ ਕੀ ਕੀਤਾ, ਜਿੱਥੇ ਤੱਕ ਇਹ ਆ ਨਿਸ਼ਾਨੀ ਜੀ ਲਾਈ ਵੀ ਆ, ਚੱਕਰ ਜਾ ਆ ਕੁਮੀਨਸ ਤੱਕ ਪ- ਪਾਣੀ ਦਾ ਭਰਤਾ, ਗੈਸ ਬਣਨ ਲੱਗ ਗਈ।
ਹਾਂ, ਚੱਕਰ ਜਿਹਾ। ਠੀਕ ਹੈ, ਠੀਕ ਹੈ,
ਠੀਕ ਹੈ ਜੀ। ਮੁੜ ਕੇ ਅਸੀਂ ਕੀ ਕੀਤਾ, ਤਿੰਨ ਮਹੀਨੇ ਬਾਅਦ ਫੇਰ ਥੋੜ੍ਹਾ ਜਿਹਾ ਪਾਣੀ ਪਾਤਾ, ਫੇਰ ਤਿੰਨ ਮਹੀਨੇ ਬਾਅਦ ਥੋੜ੍ਹਾ ਬਾਅਦ, ਜਾਣੀ ਸਾਰਾ ਇਕੱਠਾ ਪਾਣੀ ਨਹੀਂ ਪਿਆ। ਜਦੋਂ ਸਾਰੀ ਪਰਾਲੀ ਤੇ ਗੋਹਾ ਗਿੱਲਾ ਹੋ ਜਾਂਦਾ ਗਾ, ਫੇਰ ਗੈਸ ਬਣਨ ਲੱਗਦੀ ਆ, ਉਹ ਸਾਰੇ ਦੀ ਬਣਨ ਲੱਗ ਜਾਂਦੀ ਆ। ਹੁਣ ਅਸੀਂ ਕੀ ਕੀਤਾ ਵੀ ਜਿੰਨੀ ਕੁ ਗੈਸ ਦੀ ਲੋੜ ਆ ਉਨੀ ਕੁ ਪਰਾਲੀ ਤੇ ਗੋਹਾ ਗਿੱਲਾ ਕਰ ਦਿੰਦੇ ਆ। ਬਣਨਾ ਜਦੋਂ ਘੱਟ ਬਣਨ ਲੱਗ ਜਾਂਦੀ, ਥੱਲੇ ਦੀ ਪਾਣੀ ਹੋਰ ਪਾ ਦਿੰਦੇ ਆ, ਫਿਰ ਹੋਰ ਵੱਧ ਬਣਨ ਲੱਗ ਜਾਂਦੀ ਆ।
ਠੀਕ ਹੈ,
ਨਹੀਂ ਜਦੋਂ ਫਿਰ ਬਾਹਲੀ ਗੈਸ ਬਣਦੀ ਆ, ਫਿਰ ਇੱਥੋਂ ਦੀ ਓਵਰਫਲੋ ਹੋਈ ਜਾਂਦੀ ਹੈ।
ਠੀਕ ਹੈ, ਠੀਕ ਹੈ।
ਠੀਕ ਹੈ ਜੀ। ਹੁਣ ਉਵੇਂ ਉਵੇਂ ਤਜਰਬਾ ਹੋਈ ਜਾਂਦਾ ਜੀ। ਹਾਂਜੀ ਹਾਂਜੀ ਹਾਂਜੀ।
ਤਜਰਬਾ ਹੋਈ ਜਾਂਦਾ, ਬਿਲਕੁਲ ਬਿਲਕੁਲ। ਸਮੇਂ ਦੇ ਨਾਲ ਤਜਰਬਾ ਵੀ ਹੁੰਦਾ ਤੇ ਕੁਝ ਸਿੱਖਣ ਨੂੰ ਵੀ ਮਿਲਦਾ।
ਕਿ ਹਾਂ, ਕਿਉਂ ਜਿਹੜੀ ਕੰਪਨੀ ਨੇ ਲਾਇਆ ਸੀਗਾ ਜੀ, ਉਹਨੇ ਇਹ ਕਿਹਾ ਸੀ ਵੀ ਇਹ 'ਚ ਛੇ ਮਹੀਨੇ ਬਾਅਦ ਗੈਸ ਪਾਉਣੀ, ਪਰਾਲੀ ਪਾਉਣੀ ਪਊਗੀ। ਪਹਿਲੇ ਸਾਲ ਅਸੀਂ ਛੇ ਮਹੀਨੇ ਬਾਅਦ ਹੀ ਪਰਾਲੀ ਪਾਈ ਸੀ।
ਠੀਕ ਹੈ, ਛੇ ਮਹੀਨੇ ਬਾਅਦ।
ਹਾਂ, ਜਦੋਂ ਵਿੱਚੋਂ ਅਸੀਂ ਗੋਹਾ ਕੱਢਿਆ, ਉਹ ਮੈਂ ਮੈਨੂੰ ਦੇਖਣ ਨੂੰ ਲੱਗਾ ਵੀ ਇਹ ਤਾਂ ਜੇ ਕੱਚਾ ਜਿਹਾ ਵੀ ਗੈਸ ਬਣਨ ਵਾਲੀ ਆ ਹੋਰ ਆ। ਫਿਰ ਉਦੋਂ ਅਸੀਂ ਐਂ ਤਜਰਬੇ ਲੱਗ ਗਏ ਕਰਨ, ਥੱਲੇ ਦੀ ਪਾਣੀ ਪਾਉਣ ਲੱਗ ਗਏ। ਅਸਲ 'ਚ ਆਪਦੇ ਤਜਰਬੇ ਵੱਧ ਹੋ ਜਾਂਦੇ ਜੀ।
ਜੀ ਦੇਖੋ ਜੀ, ਜਿਹੜਾ ਨੇਚਰ ਨਾਲ ਪਿਆਰ ਕਰਦਾ ਅਸਲ ਦੇ ਵਿੱਚ ਉਹੀ ਇਸ ਤਰ੍ਹਾਂ ਦੇ ਕੰਮ ਕਰ ਸਕਦਾ।
ਬਿਲਕੁਲ ਬਿਲਕੁਲ।
ਬਾਕੀ ਤਾਂ ਅੱਜ ਕੱਲ੍ਹ ਜਿਵੇਂ ਮਸ਼ੀਨੀ ਦੌੜ ਹੈ, ਬਸ ਕਿਸੇ ਨੂੰ ਕਿਸੇ ਚੀਜ਼ ਦੀ ਦੌੜ, ਕਿਸੇ ਨੂੰ ਕਿਸੇ ਚੀਜ਼ ਦੀ ਦੌੜ, ਕੋਈ ਇਸ ਇਹ ਇਸ ਤਰ੍ਹਾਂ ਵਾਲੇ ਪਾਸੇ ਲੱਗ ਕੇ ਘੱਟ ਹੀ ਰਾਜੀ ਨੇ ਲੋਕ।
ਹਾਂਜੀ ਹਾਂ, ਹਾਂਜੀ ਹਾਂਜੀ।
ਕੋਈ ਜੇ ਕੋਈ ਲਵਾਉਣਾ ਵੀ ਚਾਹਵੇ ਤਾਂ ਉਸ ਦੇ ਵਿੱਚ ਤੁਸੀਂ ਵੀ ਕੁਛ ਨਾ ਕੁਛ ਮਦਦ ਕਰੋਗੇ, ਦੱਸੋਗੇ ਕੁਛ ਇਸ ਬਾਰੇ?
ਦੱਸ ਮੈਂ ਦੱਸ ਦੂੰਗਾ ਜੀ ਵੀ ਕਿੱਥੋਂ ਕਿਵੇਂ ਹੁੰਦਾ।
ਹਾਂਜੀ ਹਾਂਜੀ,
ਮੈਂ ਡਾਕਟਰ ਸਾਹਿਬ ਦਾ ਨੰਬਰ ਦੇ ਦੂੰ ਜਿਨ੍ਹਾਂ ਨੇ ਲਾਇਆ ਸੀਗਾ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਕਿਉਂਕਿ ਕੋਈ ਨਾ ਕੋਈ ਪੁੱਛਣ ਵਾਲੇ
ਠੀਕ ਹੈ ਜੀ। ਥੋੜ੍ਹਾ ਜਿਹਾ ਮੈਂ ਹੁਣ ਤੁਹਾਨੂੰ ਦੱਸਦਾ, ਮੇਰਾ ਟਾਈਮ ਉੱਧਰ ਨੂੰ ਹੁਣ ਘੱਟ ਹੁੰਦਾ ਗਾ, ਮੈਂ ਬੰਦਿਆਂ ਨਾਲ ਸੰਪਰਕ ਕਰਾ ਦੂੰ ਜਿਵੇਂ ਲੱਗਦਾ ਗਾ ਕਿ ਕੀ ਕਰਨਾ ਪਊਗਾ।
ਸੰਪਰਕ ਕਰਾ ਸਕਦੇ। ਠੀਕ ਹੈ ਜੀ, ਠੀਕ ਹੈ, ਠੀਕ।
ਕਿਉਂ ਜੀ ਇਹ 'ਚ ਫਾਰਮੈਲਟੀਆਂ ਖਾਸੀਆਂ ਹੁੰਦੀਆਂ ਨੇ।
ਫਾਰਮੈਲਟੀਆਂ।
ਆਪਣੇ ਕਿਸਾਨ ਬਾਹਲਾ ਐਂ ਕਹਿੰਦੇ ਨਾ ਵੀ ਦਿਖਾ ਦਈਏ, ਸਬਸਿਡੀ ਖਾਈਏ, ਚਲੋ ਸਾਰੇ ਤਾਂ ਨਹੀਂ ਕਹਿ ਸਕਦੇ ਵੀ ਬਾਅਦ 'ਚ ਚਾਹੇ ਚੱਕ ਦਈਏ ਲੋਹਾ ਲਾਹਾ ਵੇਚ ਦਈਏ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਕੁਛ ਬਿਲਕੁਲ ਨੇਚਰ ਨਾਲ ਪਿਆਰ ਕਰਨ ਵਾਲੇ ਵੀ ਹੁੰਦੇ ਆ ਕੁਛ।
ਹਾਂਜੀ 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 ਹਾਂਜੀ।
ਹਾਂਜੀ,
ਇਹ 'ਚ ਆਪ ਨੂੰ ਥੋੜ੍ਹਾ ਜਿਹਾ ਸਹਿਯੋਗ ਵੱਧ ਦੇਣਾ ਪੈਂਦਾ ਜੀ। ਹੁਣ ਮੇਰੇ ਪੰਜਵਾਂ ਸਾਲ ਹੋ ਗਏ ਜੀ।
ਠੀਕ ਹੈ, ਬਿਲਕੁਲ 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 ਜੀ, ਬਿਲਕੁਲ।
ਠੀਕ ਹੈ, ਮੈਂ ਇਹਨੂੰ ਪੱਟਣਾ ਹੀ ਨਹੀਂ ਗਾ, ਇਹਨੂੰ ਐਂ ਹੀ ਰੱਖੂੰਗਾ। ਹਾਂਜੀ, ਠੀਕ ਠੀਕ ਹੈ ਜੀ, ਬਹੁਤ ਤੁਹਾਡਾ ਵੀ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਚੈਨਲ ਤੇ ਆਏ ਤੇ ਸਾਨੂੰ ਦਰਸ਼ਕਾਂ ਨੂੰ ਇਹ ਜਾਣਕਾਰੀ ਦਿੱਤੀ।
ਠੀਕ ਹੈ ਜੀ। ਹਾਂ, ਠੀਕ ਹੈ, ਠੀਕ ਹੈ, ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ।
ਠੀਕ।